ਕੋਲ ਇਹ ਮੇਰੀ ਇਹ ਮੇਰੀ ਜਿਹੜੀ ਆ ਨਾ ਟੀਵੀ ਦੇ ਉੱਤੇ ਆ ਜਿਹੜੀ ਤੁਸੀਂ ਲੈਂਦੇ ਪਏ ਹੋ ਬਾਈਟ, ਇਹ ਪ੍ਰੀਜ਼ਰਵ ਕਰਕੇ ਰੱਖਿਓ। ਮੈਂ ਦਿਲ ਤੋਂ ਇਹ ਗੱਲ ਕਹਿਣਾ ਕਿ ਟਿਕਟ ਇਹਨੂੰ ਹੀ ਮਿਲਣੀ ਚਾਹੀਦੀ ਹੈ ਜਿਹੜਾ ਪੰਜਾਹ ਹਜ਼ਾਰ ਵੋਟ ਦੱਸਦੇ ਨੇ ਨਾ। ਹੁਣ ਬਾਈ ਦੇ ਵਿੱਚ ਇਹ ਆਏ ਨੇ, ਇਹਨਾਂ ਨੂੰ ਵੀ ਬੜਾ ਵੱਡਾ ਵਹਿਮ ਹੈ ਕਿ ਪੰਜਾਹ ਹਜ਼ਾਰ ਸਾਨੂੰ ਵੋਟ ਪਈ ਆ। ਤੇ ਮੈਂ ਅੱਜ ਦੇ ਦਿਨ ਤੁਹਾਡੇ ਸਾਹਮਣੇ ਇਹ ਕਹਿਣਾ ਵੀ ਪ੍ਰਮਾਤਮਾ ਕਰੇ ਇਹਨੂੰ ਹੀ ਟਿਕਟ ਮਿਲੇ ਤੇ ਅਗਲਾ ਇਲੈਕਸ਼ਨ ਵੀ ਇਹਦੇ ਨਾਲ ਹੀ ਲੜੀਏ ਤੇ ਫਿਰ ਸਵਾਦ ਆ ਜਾਊਗਾ, ਲੱਗ ਜਾਏਗਾ ਪਤਾ ਪੰਜਾਹ ਕਿਹਨੂੰ ਪਈ ਤੇ ਬਵੰਜਾ ਕਿਹਨੂੰ ਪਈ ਤੇ ਸਤਵੰਜਾ ਕਿਹਨੂੰ ਪਈ।
ਪਿੰਡ ਚਾਵਾ 'ਚ ਮਸੀਹ ਭਾਈਚਾਰੇ ਵੱਲੋਂ ਮਨਾਇਆ ਗਿਆ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ। ਪ੍ਰੋਗਰਾਮ 'ਚ ਪਹੁੰਚੇ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਦਾ ਸਮੂਹ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਜ਼ੋਰਦਾਰ ਸਵਾਗਤ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪੈਂਦੇ ਪਿੰਡ ਚਾਵਾ 'ਚ ਕ੍ਰਿਸਚੀਅਨ ਭਾਈਚਾਰੇ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕਾ ਅਰੁਣਾ ਚੌਧਰੀ ਤੋਂ ਇਲਾਵਾ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਸਮੂਹ ਮਸੀਹ ਭਾਈਚਾਰੇ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਦਾ ਜ਼ੋਰਦਾਰ ਸਵਾਗਤ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਭ ਤੋਂ ਪਹਿਲਾਂ ਸਮੂਹ ਮਸੀਹ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੱਤੀਆਂ ਅਤੇ ਉਹਨਾਂ ਵਿਰੋਧੀਆਂ ਤੇ ਤੰਜ ਕੱਸਦਿਆਂ ਕਿਹਾ ਕਿ ਡਰਾ ਧਮਕਾ ਕੇ ਤੁਸੀਂ ਕਿਸੇ ਨੂੰ ਵੀ ਆਪਣੇ ਨਾਲ ਨਹੀਂ ਜੋੜ ਸਕਦੇ, ਸਗੋਂ ਪਿਆਰ ਨਾਲ ਹਰੇਕ ਦਾ ਦਿਲ ਜਿੱਤਿਆ ਜਾ ਸਕਦਾ ਹੈ। ਉਹਨਾਂ ਆਪ ਆਗੂ ਤੇ ਵਰਦਿਆਂ ਕਿਹਾ ਕਿ ਅਸੀਂ ਅੱਜ ਦੇ ਦਿਨ ਤੇ ਹੀ ਇਹੀ ਅਰਦਾਸ ਕਰਾਂਗੇ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਵੀ ਫਿਰ ਤੋਂ ਆਪ ਦੇ ਇਸੇ ਆਗੂ ਨੂੰ ਹੀ ਉਮੀਦਵਾਰ ਬਣਾਇਆ ਜਾਵੇ, ਤਾਂ ਜੋ ਪੰਜਾਹ ਹਜ਼ਾਰ ਵੋਟਾਂ ਦਾ ਢੰਡੋਰਾ ਪਿੱਟਣ ਵਾਲਿਆਂ ਦਾ ਭਰਮ ਦੂਰ ਕੀਤਾ ਜਾ ਸਕੇ।
ਵੇਖ ਲਓ, ਸਾਨੂੰ ਲਾਰੇ ਲਾ ਦਿੰਦੇ ਨੇ ਸਰਪੰਚ ਮੈਂਬਰ, ਕਿਸੇ ਨੇ ਕੰਮ ਨਹੀਂ ਕੀਤਾ। ਇਹਨਾਂ ਨੇ ਕੀ ਬਣਾਇਆ ਸੀ ਮਖੌਲ ਸਾਡਾ? ਉਹ ਮੱਛੀਆਂ ਪਾ ਦਿਓ ਇੱਥੇ ਪਾਣੀ ਦੇ ਵਿੱਚ ਹੀ ਤੁਸੀਂ, ਇੱਥੇ ਆਹ ਕਰ ਲਓ, ਇੱਥੇ ਆਹ ਕਰ ਲਓ।
ਅਸੀਂ ਚੁੱਪ ਦਾ ਦਾਨ ਬਖਸ਼ੇ। ਬਾਕੀ ਸਾਰੀਆਂ ਗੱਲਾਂ ਸਿਆਸਤ ਦੀਆਂ ਬਾਅਦ ਵਿੱਚ, ਪਹਿਲੇ ਪ੍ਰਭੂ ਦੇ ਬਾਰੇ ਬੇਨਤੀ ਕਰੀਏ ਕਿ ਖੁਦਾਵੰਦ ਸਾਨੂੰ ਸਾਰਿਆਂ ਨੂੰ ਵੱਡੀ ਕਿਰਪਾ ਦੇਵੇ, ਸਾਨੂੰ ਬੁੱਧ ਬਖਸ਼ੇ, ਅਸੀਂ ਚੰਗੀਆਂ ਗੱਲਾਂ ਕਰ ਸਕੀਏ ਜਿਹੜਾ ਕਿਸੇ ਦੇ ਉੱਨਤੀ, ਬਿਹਤਰੀ, ਤਰੱਕੀ ਦੇ ਲਈ ਹੋ ਸਕਣ। ਸਾਡੇ ਵੱਡੇ ਅਸ਼ੋਕ ਚੌਧਰੀ, ਅਰੁਣਾ ਚੌਧਰੀ ਜੀ ਐਮਐਲਏ ਸਾਹਿਬ ਆ ਗਏ ਨੇ ਤੇ ਪਿੰਡ ਵਾਲੀ ਬੇਨਤੀ ਹੈ ਕਿ ਪਿੰਡ ਦੇ ਜਿੰਨੇ ਵੀ ਪਤਵੰਤੇ ਲੋਕ, ਛੋਟੇ ਤੋਂ ਬੜੇ ਤੱਕ, ਸਭਨਾਂ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਜੀ ਆਇਆਂ ਨੂੰ ਕਹਿੰਦਾ ਹਾਂ। ਸਾਡੇ ਵਿੱਚ ਸਾਡੇ ਬਾਬੇ ਯੋਗ
ਸਾਡੇ ਐਕਸ ਕੈਬਨਿਟ ਮੰਤਰੀ ਔਰ ਸਾਡੇ ਐਮਐਲਏ ਸ਼੍ਰੀਮਤੀ ਅਰੁਣਾ ਚੌਧਰੀ ਜੀ ਤੇ ਉਹਨਾਂ ਦੇ ਨਾਲ ਬਾਬੂ ਅਸ਼ੋਕ ਜੀ ਤੇ ਹੋਰ ਪਿੰਡਾਂ ਦੇ ਮੋਹਤਬਾਰ ਸਰਪੰਚ, ਪੰਚ ਔਰ ਜਿੰਨੀ ਵੀ ਸੰਗਤ ਇੱਥੇ ਆਈ ਆ, ਮੈਂ ਸਾਰਿਆਂ ਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਸਾਰੇ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੇ ਇੱਥੇ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਲੇਲੂਇਆ, ਹਾਲੇਲੂਇਆ।
ਅਕਾਲੀ ਸਰਕਾਰ ਵੀ ਆਈ, ਬੀਜੇਪੀ ਦੀ ਸਰਕਾਰ ਵੀ ਆਈ, ਸਾਨੂੰ ਲਾਰੇ ਲੱਗਦੇ ਰਹੇ। ਅਸੀਂ ਬਾਊ ਜੀ ਨੂੰ ਆਖਿਆ, ਬਾਊ ਜੀ ਹੋਰਾਂ ਨੇ ਕੋਈ ਗੁਰਦਾਸਪੁਰ ਇੱਥੇ ਨਹੀਂ ਪਹੁੰਚਾ ਇਸ ਪਾਣੀ ਦੇ ਨਿਕਾਸ ਵਾਸਤੇ। ਫਿਰ ਬਾਊ ਜੀ ਹੋਰਾਂ ਨੇ ਹੁਣ ਪੱਚੀ ਲੱਖ ਰੁਪਇਆ ਇਹਨਾਂ ਨੇ ਇਸ ਪਿੰਡ ਨੂੰ ਦਿੱਤਾ, ਪਿੰਡ ਦੀਆਂ ਪੈਪਾਂ ਪਾ ਕੇ ਪਾਣੀ ਦਾ ਨਿਕਾਸ ਕੀਤਾ ਜਾਵੇ। ਤਿੰਨ ਲੱਖ ਰੁਪਇਆ ਇਹਨਾਂ ਨੇ ਨਗਦ ਦਿੱਤਾ ਆਪਣੇ ਜੇਬ ਦੇ ਵਿੱਚੋਂ, ਜਗ੍ਹਾ ਮੁੱਲ ਲਈ ਜਿੱਥੋਂ ਦੀ ਪੈਪ ਪਾਈ, ਕਿਉਂਕਿ ਗਾੜੀ ਜ਼ਿਮੀਂਦਾਰਾਂ ਦੀ ਜਗ੍ਹਾ ਲੱਗਦੀ ਸੀ ਤੇ ਪਾਣੀ ਲੰਘਦਾ ਨਹੀਂ, ਕੋਈ ਉਹਦਾ ਹੱਲ ਨਹੀਂ। ਮੈਂ ਕਿਹਾ ਬਾਊ ਜੀ, ਤੁਸੀਂ ਪੈਸੇ ਤੇ ਦਿੱਤੇ ਆ ਸਾਨੂੰ, ਪਰ ਹੁਣ ਗਾੜੀ ਜਗ੍ਹਾ ਨਹੀਂ ਮਿਲ ਰਹੀ ਤੇ ਜਗ੍ਹਾ ਜਿਹੜੀ ਆ ਛੇ ਲੱਖ ਦੀ ਮਿਲਦੀ। ਇਹਨਾਂ ਨੇ ਆਖਿਆ ਕਿ ਕੋਈ ਗੱਲ ਨਹੀਂ, ਤਿੰਨ ਲੱਖ ਰੁਪਇਆ ਹੁਣੇ ਲਓ।
ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਕਿ ਪੱਚੀ ਤਰੀਕ ਦੇ ਵਿੱਚ ਉਹਨੂੰ ਸੈਲੀਬ੍ਰੇਟ ਕੀਤਾ ਜਾਂਦਾ, ਮਨਾਇਆ ਜਾਂਦਾ। ਸੋ ਹਿੰਦੁਸਤਾਨ ਦੇ ਵਿੱਚ ਵੀ ਸਿਰਫ ਕ੍ਰਿਸਚਨ ਭਾਈਚਾਰਾ ਨਹੀਂ, ਹਰ ਸ਼ਹਿਰ ਦੇ ਵਿੱਚ ਹਰ ਕੌਮ, ਜਿੰਨੀਆਂ ਜਥੇਬੰਦੀਆਂ ਧਾਰਮਿਕ ਨੇ ਲਗਭਗ, ਉਹ ਇਹ ਦਿਨ ਵੱਡਾ ਦਿਨ, ਇਹਨੂੰ ਪੰਜਾਬੀ 'ਚ ਅਸੀਂ ਵੱਡਾ ਦਿਨ ਕਹਿੰਦੇ ਹਾਂ, ਵੱਡੇ ਦਿਨ ਦੇ ਨਾਂ ਤੋਂ ਜਾਣਦੇ ਨੇ ਔਰ ਇਹਨੂੰ ਮਨਾਉਂਦੇ ਨੇ। ਸੋ ਇਹ ਤੁਹਾਡੇ ਪੁਰਾਣੀ ਟ੍ਰੈਡੀਸ਼ਨ ਹੈ ਪਿੰਡ ਦੀ ਕਿ ਹਰ ਸਾਲ, ਕਿਉਂਕਿ ਪੱਚੀ ਤਰੀਕ ਨੂੰ ਬਹੁਤ ਜਗ੍ਹਾ ਦੇ ਫੰਕਸ਼ਨ ਹੁੰਦੇ ਆ, ਤੇ ਇਹਨਾਂ ਨੇ ਸ਼ੁਰੂਆਤ ਕੀਤੀ ਵੀ ਹੈ ਕਿ ਅਸੀਂ ਹਰ ਸਾਲ ਉਨੱਤੀ ਤਰੀਕ ਨੂੰ ਹੀ ਸੈਲੀਬ੍ਰੇਟ ਕਰਨਾ। ਸੋ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜਾ ਮਨਾ ਰਹੇ ਹਾਂ, ਇਕੱਠੇ ਹੋਏ ਹਾਂ ਇੱਕ ਦੂਸਰੇ ਨੂੰ ਮੁਬਾਰਕ ਦੇਣ ਵਾਸਤੇ ਔਰ ਖੁਸ਼ੀਆਂ ਮਨਾਉਣ ਵਾਸਤੇ। ਸੋ ਮੈਂ ਅੱਜ ਦੇ ਦਿਨ ਤੇ ਜਿੰਨੇ ਇੱਥੇ ਮੇਰੇ ਭੈਣ ਭਰਾ ਵੀ ਇਕੱਠੇ ਹੋਏ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਇੱਕ ਨਾਰਾ ਬੁਲੰਦ ਕਰਦਾ, ਤੁਸੀਂ ਸਾਰਾ ਜਵਾਬ ਦਿਓ, ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਇਹ ਕੀ ਕਰ ਰਹੇ ਨੇ ਸੇਵਾ ਕਿ ਲੋਕਾਂ ਦੀਆਂ ਪਿੰਡਾਂ ਦੇ ਵਿੱਚ ਗਰੀਬਾਂ ਦੀਆਂ ਪੈਨਸ਼ਨਾਂ ਕੱਟ ਰਹੇ ਨੇ। ਸ਼ਗਨ ਸਕੀਮ ਅਪਡੇਟਡ ਸੀ। ਅੱਜ ਲੜਕੀ ਦੀ ਮੈਰਿਜ ਹੋਈ ਤੇ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਦੇ ਵਿੱਚ ਜਦੋਂ ਤੁਸੀਂ ਫਾਰਮ ਦੇ ਕੇ ਆਉਂਦੇ ਸੀ ਤੇ ਪੈਸੇ ਆ ਜਾਂਦੇ ਸੀ। ਅੱਜ ਤੁਸੀਂ ਡੇਟਾਂ ਕਢਾ ਕੇ ਦੇਖ ਲਓ, ਤੁਹਾਡੇ 'ਚ ਵੀ ਕੋਈ ਨਾ ਕੋਈ ਬੈਠਾ ਹੋਣਾ। ਡੇਢ ਡੇਢ ਸਾਲ, ਸਵਾ ਸਵਾ ਸਾਲ ਹੋ ਗਿਆ, ਸ਼ਗਨ ਸਕੀਮ ਦੇ ਕਿਸੇ ਨੂੰ ਪੈਸੇ ਨਹੀਂ ਮਿਲੇ। ਇਤਰਾਜ਼ ਲਾ ਕੇ ਭੇਜ ਦਿੰਦੇ ਨੇ, ਇਹਦਾ ਕਾਰਡ ਠੀਕ ਨਹੀਂ ਜੀ, ਇਹਦੀ ਇਨਕਮ ਵੱਧ ਹੈ ਜੀ, ਇਹਦਾ ਬੈਂਕ। ਇਹ ਸਾਡੇ ਇੱਕ ਸੁਣ ਲਓ, ਸਾਡੇ ਇੱਕ ਪਿੰਡ ਦਾ ਸੀ, ਉਹਨਾਂ ਨੇ ਆਪਣੀ ਕੁੜੀ ਦਾ ਵਿਆਹ ਕੀਤਾ ਤੇ ਪੈਸੇ ਚੁੱਕ ਚੁਕਾ ਕੇ ਵਿਚਾਰੇ ਨੇ, ਗਰੀਬਾਂ ਵਿਚਾਰੇ ਆ, ਮੈਨੂੰ ਸ਼ਗਨ ਸਕੀਮ ਮਿਲ ਜਾਏਗੀ ਤੇ ਮੈਂ ਤੁਹਾਨੂੰ ਦੇ ਦਿਆਂਗਾ। ਉਹਨੇ ਦੋ ਚੌਂ ਨੂੰ ਕੋਲੋਂ ਮੰਗੇ ਤੇ ਉਹ ਕਹਿਣ ਲੱਗੇ ਜੀ ਵੀ ਸਾਡੇ ਕੋਲ ਕੈਸ਼ ਤੇ ਹੈ ਨਹੀਂ, ਚੈੱਕ ਲੈ ਲਾ। ਉਹ ਕਹਿੰਦੇ ਠੀਕ ਹੈ ਜੀ। ਉਹਨਾਂ ਨੇ ਚੈੱਕ ਕਰ ਦਿੱਤੇ, ਉਹਨੇ ਆਪਣੇ ਖਾਤੇ 'ਚ ਪਾ ਲਏ ਤੇ ਖਾਤੇ 'ਚੋਂ ਕਢਾ ਕੇ ਤੇ ਉਹਨੇ ਜਿਹਦੇ ਜਿਹਦੇ ਪੈਸੇ ਦੇਣੇ ਸੀ ਦੇ ਦਿੱਤੇ। ਜਿਸ ਵੇਲੇ ਉਹਦੇ ਉਹ ਸੈਂਕਸ਼ਨ ਹੋ ਗਿਆ, ਉਹਦਾ ਮਨਜ਼ੂਰ ਹੋ ਗਿਆ ਤੇ ਉਹਨੂੰ ਪੈਸੇ ਜਿੱਦਣ ਪਾਣੇ ਸੀ ਤੇ ਉਹਦਾ ਖਾਤਾ ਨੰਬਰ ਤੁਸੀਂ ਦਿੱਤਾ ਹੁੰਦਾ। ਉਹ ਖਾਤਾ ਦੇਖਿਆ ਤਾਂ ਉਹ ਕਹਿੰਦੇ ਤੇਰੇ ਕੋਲ ਤੇ ਪੰਜਾਹ ਪਚਵੰਜਾ ਹਜ਼ਾਰ ਸੀ, ਤੂੰ ਤੇ ਸਾਰਿਆਂ ਦਾ ਦੇਤਾ, ਤੈਨੂੰ ਕਿਸ ਗੱਲ ਦੇ ਪੈਸੇ ਦੇਈਏ, ਤੇਰੀ ਇਨਕਮ ਵੱਧ ਆ। ਲੈ ਉਹ ਚੈੱਕ ਆਇਆ ਤਾਂ ਉਹਦਾ ਕੈਂਸਲ ਕਰਤਾ ਗਰੀਬ ਦਾ। ਕੀ ਕਰੋਗੇ?
ਬੜੇ ਹੋਏ ਬਹੁਤ ਹੋਏ ਨੇ ਇੱਦਾਂ ਦੇ ਜੀ, ਇੱਕ ਨਹੀਂ ਬੜੇ ਹੋਏ, ਸਾਡੇ ਵੀ ਹੋਏ ਦੋ ਤਿੰਨ।
ਤੁਹਾਡੇ ਵੀ ਪਿੰਡ 'ਚ ਹੋਏ ਨੇ। ਇਸ ਇਹ ਸੇਵਾ ਕੀ ਤੁਸੀਂ ਸਮਝਦੇ ਹੋ ਕਿ ਗਰੀਬਾਂ ਨੂੰ ਪਰੇਸ਼ਾਨ ਕਰਕੇ, ਲੋਕਾਂ ਦੇ ਰਾਸ਼ਨ ਕਾਰਡ ਕੱਟ ਕੇ ਜਾਂ ਲੋਕਾਂ ਦੀਆਂ ਪੈਨਸ਼ਨਾਂ ਕੱਟ ਕੇ ਤੁਸੀਂ ਕੱਲ੍ਹ ਨੂੰ ਸਰਕਾਰ ਬਣਾ ਲੋਗੇ? ਇਹ ਹੁਣ ਪਾਰਲੀਮੈਂਟ ਦਾ ਇਲੈਕਸ਼ਨ ਆ ਜਾਣਾ, ਹੁਣੇ ਪਤਾ ਲੱਗ ਜਾਣਾ। ਇੱਕ ਉਹ ਸਾਡੇ ਵਿਰੋਧੀ ਨੂੰ ਬੜਾ ਵੱਡਾ ਵਹਿਮ ਹੈ, ਉਹ ਮੈਂ ਬੜੇ ਵਾਰੀ ਸੁਣਿਆ ਲੋਕਾਂ ਨੂੰ ਕਹਿੰਦੇ ਉਹ ਜੀ ਮੈਨੂੰ ਪੰਜਾਹ ਹਜ਼ਾਰ ਵੋਟ ਪਈ। ਉਹਨੇ ਕਦੇ ਧਿਆਨ ਨਾਲ ਮੇਰਾ ਖਿਆਲ ਸੋਚਿਆ ਨਹੀਂ ਹੋਣਾ ਵੀ ਪੰਜਾਹ ਹਜ਼ਾਰ ਪਈ ਕਿਹੜੀ। ਅਕਾਲੀ ਦਲ ਨੇ ਕੈਂਡੀਡੇਟ ਖੜਾ ਨਹੀਂ ਕੀਤਾ, ਜਿਹੜੀਆਂ ਤੱਕੜੀ ਦੀਆਂ ਪੱਕੀਆਂ ਵੋਟਾਂ ਸੀ ਉਹ ਵੀ ਬਦਲਾਅ ਦੇ ਬਹਾਨੇ ਪੈ ਗਈਆਂ ਝਾੜੂ ਨੂੰ। ਫਿਰ ਬੀਜੇਪੀ ਸਤਾਰਾਂ ਦੇ ਵਿੱਚ ਜਿਹੜਾ ਇਲੈਕਸ਼ਨ ਹੋਇਆ ਸੀ, ਜਦੋਂ ਧੁੱਪੜ ਸਾਹਿਬ ਖੜੇ ਹੋਏ ਨੇ ਸਾਡੇ ਮੁਕਾਬਲੇ, ਤੇ ਚਾਲੀ ਹਜ਼ਾਰ ਵੋਟ ਉਹਨਾਂ ਨੇ ਲਈ। ਐਤਕੀ ਜਿਹੜੀ ਕੁੜੀ ਖੜੀ ਹੋਈ ਸੀ ਰੇਨੂ ਕਸ਼ਯਪ, ਉਹਨੂੰ ਪਈ ਵੀਹ ਹਜ਼ਾਰ। ਵੀਹ ਹਜ਼ਾਰ ਬੀਜੇਪੀ ਦੀ ਵੋਟ ਸਿੱਧੀ ਟ੍ਰਾਂਸਫਰ ਝਾੜੂ ਨੂੰ ਹੋਈ। ਵੀਹ ਹਜ਼ਾਰ ਵੋਟ ਪਈ ਬੀਜੇਪੀ ਦੀ ਲੈ ਗਏ ਤੇ ਪੰਦਰਾਂ ਅਠਾਰਾਂ ਹਜ਼ਾਰ ਲੈ ਗਏ ਅਕਾਲੀ ਦਲ ਦੀ। ਇਹਨਾਂ ਦੀਆਂ ਤੇ ਉਹੀ ਬਾਰਾਂ ਚੌਦਾਂ ਹੀ ਆ, ਉਹ ਟੋਟਲ ਕਰਕੇ ਪੰਜਾਹ ਹੋ ਗਿਆ। ਹੁਣ ਐਤਕੀ ਪਾਰਲੀਮੈਂਟ ਦਾ ਇਲੈਕਸ਼ਨ ਆ ਜਾਏਗਾ ਤੇ ਤੁਸੀਂ ਲੋਕਾਂ ਨੇ ਸਾਰਿਆਂ ਦੇ ਦੱਸ ਹੀ ਦੇਣਾ, ਜਿਹੜੇ ਔਖੇ ਬੈਠੇ ਨੇ ਵੀ ਕਿੰਨੀਆਂ ਨਿਕਲਦੀਆਂ, ਲੱਗ ਜੂਗਾ ਪਤਾ ਕਿੰਨੀਆਂ ਪੈਂਦੀਆਂ। ਸੋ ਵੀਰੋ, ਗੱਲ ਹੋਰ ਪਾਸੇ ਘੁੰਮ ਗਈ। ਮੈਂ ਤੁਹਾਨੂੰ ਸਾਰਿਆਂ ਨੂੰ ਦੇਣ ਤੇ ਵਧਾਈ ਆਇਆ ਸੀ, ਪਰ ਉਹ ਤੁਹਾਡੇ ਹੀ ਪਿੰਡ ਚੋਂ ਪਰਨਾ ਪਾ ਕੇ ਮੇਰਾ ਧਿਆਨ ਉੱਧਰ ਨੂੰ ਚਲ ਗਿਆ ਤੇ ਮੈਂ ਐਵੇਂ ਦੋ ਚਾਰ ਦਸ ਮਿੰਟ ਲੈ ਗਿਆ। ਬਿਲਕੁਲ ਪਰਵਾਹ ਨਾ ਕਰੋ, ਜਿਸ ਤਰ੍ਹਾਂ ਲੋਹੇ ਦੇ ਵਾਂਗ ਤੁਸੀਂ ਖੜੇ ਹੋ ਇਸੇ ਤਰ੍ਹਾਂ ਤਗੜੇ ਹੋ ਕੇ ਖੜੇ ਰਹੋ, ਕੋਈ ਚਿੰਤਾ ਨਾ ਕਰੋ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਅਰੁਣਾ ਚੌਧਰੀ ਇਹ ਦੇਖਣ ਨੂੰ ਐਵੇਂ ਲੱਗਦੀ ਹੈ ਕਮਜ਼ੋਰ ਜਿਹੀ, ਹੈਗੀ ਤਕੜੀ ਹੈ, ਕੰਮ ਦੀ ਸਮਝ ਇਹਨੂੰ। ਤੇ ਨਾਲੇ ਫਿਰ ਇਹਦੇ ਨਾਲ ਮੈਂ ਖਲੋਤਾ, ਤੁਹਾਨੂੰ ਪਤਾ ਹੀ ਹੈ ਕਿ ਮੈਂ ਵੀ ਅਫਸਰ ਆ ਤਾਂ ਲਿਖਾ ਪੜ੍ਹੀ ਆਉਂਦੀ ਹੈ, ਕਰ ਕਰਾ ਕੇ ਅਸੀਂ ਜਾਇਜ਼ ਕੰਮ, ਦੇਖੋ ਨਜਾਇਜ਼ ਤੇ ਅਸੀਂ ਕਿਸੇ ਦਾ ਕਰਦੇ ਨਹੀਂ, ਤੇ ਜਾਇਜ਼ ਕੰਮ ਅਸੀਂ ਕਿਸੇ ਦਾ ਰੋਕਣ ਨਹੀਂ ਦਿੰਦੇ। ਕੋਈ ਦੀਨਾਨਗਰ ਦੇ ਵਿੱਚ ਧੱਕਾ ਕਰਕੇ ਚਲੇ ਜਾਏ, ਮੈਨੂੰ ਨਹੀਂ ਲੱਗਦਾ ਵੀ ਅਸੀਂ ਜਾਣ ਦਿਆਂਗੇ। ਸੋ ਅੱਜ ਦੇ ਦਿਨ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਅੱਜ ਦਾ ਦਿਨ ਤੁਹਾਨੂੰ ਸਾਰਿਆਂ ਨੂੰ ਬਹੁਤ ਖੁਸ਼ੀਆਂ ਭਰਿਆ ਅਗਲਾ ਸਾਲ ਆਵੇ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਗਾਂਹ ਵੀਹ ਸੌ ਚੌਵੀ ਵਾਲਾ ਜਿਹੜਾ ਸਾਲ ਆਉਣਾ, ਉਸ ਪ੍ਰਮਾਤਮਾ ਅੱਗੇ, ਪਰਮ ਪਿਤਾ ਪ੍ਰਮਾਤਮਾ ਖੁਦਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਰੇ ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ ਔਰ ਇਸੇ ਤਰ੍ਹਾਂ ਹੀ ਖੁਸ਼ੀਆਂ ਖੇੜੇ ਕਰੋ।
ਜੀ, ਕਿ ਪਹਿਲੇ ਤਾਂ ਕਾਫੀ ਫੰਕਸ਼ਨ ਸੀ ਕ੍ਰਿਸਚਨ ਭਾਈਚਾਰੇ ਦੇ ਪੱਚੀ ਦਸੰਬਰ ਦੇ ਆਸ-ਪਾਸ, ਲੇਕਿਨ ਖਾਸ ਤੌਰ ਤੇ ਅੱਜ ਚਾਵੇ ਦੇ ਵਿੱਚ ਉਨੱਤੀ ਤਰੀਕ ਦਾ ਇਹਨਾਂ ਨੇ ਫੰਕਸ਼ਨ ਦਾ ਆਯੋਜਨ ਕੀਤਾ ਸੀ ਪ੍ਰਭੂ ਯੀਸੂ ਮਸੀਹ ਦੇ ਜਨਮ ਦਿਹਾੜੇ ਦੇ। ਸੋ ਅੱਜ ਅਸੀਂ ਸਪੈਸ਼ਲੀ ਇਸ ਫੰਕਸ਼ਨ ਨੂੰ ਅਟੈਂਡ ਕਰਨ ਵਾਸਤੇ ਇੱਥੇ ਆਏ ਹਾਂ। ਸੋ ਅੱਜ ਕਾਫੀ ਵਿਚਾਰ ਵਿਮਰਸ਼ ਵੀ ਹੋਏ ਨੇ ਔਰ ਲੋਕਾਂ ਦੇ ਵਿੱਚ ਅਸੀਂ ਬੈਠ ਕੇ ਗੱਲਾਂ ਵੀ ਕੀਤੀਆਂ ਨੇ। ਸੋ ਅੱਜ ਦੇ ਦਿਹਾੜੇ ਤਾਂ ਨਾਲ ਆਪਾਂ ਰਹੀਏ ਇਕੱਠੇ ਔਰ ਜੋ ਵੀ ਕੋਈ ਮੁਸ਼ਕਿਲਾਂ ਨੇ ਅਸੀਂ ਤਾਂ ਹੀ ਹੱਲ ਕਰ ਸਕਦੇ ਹਾਂ ਜੇ ਅਸੀਂ ਸਾਰੇ ਇਕੱਠੇ ਹਾਂ। ਸੋ ਇਕੱਠੇ ਹੋ ਕੇ ਕੋਈ ਵੀ ਮੁਸ਼ਕਿਲ ਦਾ ਹੱਲ ਕੀਤਾ ਜਾ ਸਕਦਾ। ਸੋ ਅੱਜ ਦੇ ਦਿਹਾੜੇ ਅਸੀਂ ਸਾਰੇ ਹੀ ਕ੍ਰਿਸਚਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਵੱਡੇ ਦਿਨ ਦੀਆਂ।
ਮੈਮ, ਵੇਖਣ ਜਾਂਦਾ ਕਿ ਇਹ ਤੁਹਾਡੇ ਸਰਪੰਚਾਂ ਨੂੰ ਜਿਹੜਾ ਨਾ ਉਹ ਡਰਾ ਧਮਕਾ ਕੇ ਜਿਹੜਾ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ
ਤੇ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ ਕਿਉਂ, ਪਰ ਮੈਂ ਇਹ ਕਹਿੰਦੀ ਹਾਂ ਕਿ ਆਪਾਂ ਪੋਲੀਟਿਕਸ ਨੂੰ ਰਿਲੀਜਨ ਦੇ ਨਾਲ ਧਾਰਮਿਕ ਫੰਕਸ਼ਨਾਂ ਦੇ ਵਿੱਚ ਨਾ ਉਹਨਾਂ ਨੂੰ ਮਿਕਸ ਕੀਤਾ ਜਾਏ। ਧਾਰਮਿਕ ਫੰਕਸ਼ਨ ਉਹਦੀ ਆਪਣੀ ਇੱਕ ਆਪਣੀ ਇੱਕ ਨਾ ਪਵਿੱਤਰਤਾ ਹੈ। ਸੋ ਉਹਦੇ ਵਿੱਚ ਆ ਕੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਫੰਕਸ਼ਨ 'ਚ ਆ ਕੇ ਤੁਸੀਂ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਪਰਨੇ ਪਾ ਦਿਓ, ਸਰਪੰਚ ਹੈ ਜੀ ਅੱਜ ਇਹ ਆ ਗਿਆ ਜੀ, ਬੜੀ ਵੱਡੀ ਅਚੀਵਮੈਂਟ ਆਪਣੀ ਦੱਸਦੇ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ ਉਹ ਬੜੀ ਛੋਟੇ ਸਤਰ ਦੀ ਰਾਜਨੀਤੀ ਹੈ, ਬੜੇ ਨਿਚਲੇ ਸਤਰ ਦੀ ਰਾਜਨੀਤੀ ਹੈ। ਇਸ ਤਰ੍ਹਾਂ ਦੀ ਰਾਜਨੀਤੀ ਨਾ ਕੀਤੀ ਜਾਵੇ। ਜੇ ਆਉਣਾ ਤਾਂ ਓਪਨ ਮੈਦਾਨ ਦੇ ਵਿੱਚ ਆਓ ਔਰ ਆਪਣੀ ਗੱਲ ਰੱਖੋ।
ਤੇ ਮੈਡਮ, ਇਸ ਪਿੰਡ ਦੀ ਕਾਫੀ ਵੱਡੀ ਸਮੱਸਿਆ ਸੀ ਜਿਹੜੀ ਅ, ਕਾਂਗਰਸ ਸਰਕਾਰ ਵੇਲੇ ਜਿਹੜੀ ਹੱਲ ਕੀਤੀ ਸੀ, ਉਹ ਉਹਨਾਂ ਸਰਪੰਚਾਂ ਦੁਆਰਾ ਹੀ ਹੋਈ ਸੀ ਤੇ ਉਹਨਾਂ ਜਦੋਂ ਨਿਊਜ਼ ਦੇ ਵਿੱਚ ਦੱਸਿਆ ਗਿਆ ਕਿ ਕਾਂਗਰਸ ਦੀਆਂ ਨੀਤੀਆਂ ਤੋਂ ਤੰਗ ਆ ਗਏ।
ਜੀ
ਕਿੱਦਾਂ ਸਮਝਦੇ ਮੈਡਮ, ਐਡਾ ਵੱਡਾ ਕੰਮ ਜਿਹੜਾ ਇੱਥੇ ਕੀਤਾ ਸੀ, ਫਿਰ ਵੀ ਸਰਪੰਚ ਜਿਹੜੇ ਤੋਂ ਚੱਲ ਜਾਂਦੇ ਨੇ?
ਦੇਖੋ, ਮੈਂ ਇਹ ਕਹਾਂਗੀ ਕਿ ਸਾਰੀ ਹੀ ਵੋਟਾਂ ਸਰਪੰਚ ਦੇ ਹੱਥ 'ਚ ਨਹੀਂ ਹੁੰਦੀਆਂ। ਸੋ ਇਹ ਵੀ ਟੈਂਪਰੇਰੀ ਫੇਜ਼ ਹੈ ਔਰ ਉਹਨਾਂ ਸਰਪੰਚਾਂ ਨੂੰ ਵੀ ਡਰਾਇਆ ਧਮਕਾ ਕੇ ਹੀ ਆਪਣੇ ਵੱਲ ਕੀਤਾ ਗਿਆ ਹੈ। ਸੋ ਇਹ ਟੈਂਪਰੇਰੀ ਚੀਜ਼ਾਂ ਨੇ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਾਰਾ ਹੀ ਕਲੀਅਰ ਹੋ ਜਾਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਜ਼ਰ ਆਏਗਾ ਤੁਹਾਨੂੰ।
ਚਾਵੇ ਦੇ ਵਿੱਚ ਪਹੁੰਚੋ ਜੀ, ਬੜਾ ਵੱਡਾ ਇਕੱਠ ਹੈ ਇੱਕ, ਕੀ ਕਹਿਣਾ ਚਾਹੁੰਦੇ ਹੋ ਜੀ? ਆਪਣੀ ਸਪੀਚ ਦੌਰਾਨ ਤੁਸੀਂ ਕਾਫੀ ਗੱਲਾਂ ਕੀਤੀਆਂ ਨਾ ਸਾਂਝੀਆਂ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅੱਜ ਸਾਲ ਦੀ ਤਰ੍ਹਾਂ ਇਹ ਪਿੰਡ ਉਨੱਤੀ ਤਰੀਕ ਨੂੰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਸੈਲੀਬ੍ਰੇਟ ਕਰਦੇ ਆ, ਮਨਾਉਂਦੇ ਆ। ਸਾਬੀ ਆਰਗੇਨਾਈਜ਼ ਅੱਜ ਵੀ ਇਹਨਾਂ ਨੇ ਇਹ ਸਰਕੂਲ ਜਨਮ ਦਿਨ ਆਏ ਆ। ਸੋ ਅੱਜ ਦੇ ਦਿਨ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਂਝੀਆਂ ਕੀਤੀਆਂ ਸੀ ਆਪਣੇ ਬੰਦਿਆਂ ਨਾਲ ਔਰ ਜਿੰਨੇ ਵੀ ਇੱਥੇ ਹਾਜ਼ਰ ਆਏ ਸੀ। ਸੋ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਆਉਣ ਵਾਲਾ ਸਾਲ ਜਿਹੜਾ ਚੌਵੀ ਦਾ ਸਾਲ ਹੈ, ਇਹ ਖੁਸ਼ੀਆਂ ਭਰਿਆ ਔਰ ਚੰਗਾ ਚੰਗਾ ਸੁਨੇਹਾ ਲੈ ਕੇ ਆਵੇ।
ਤੁਸੀਂ ਇਹ ਹਰ ਬੰਦਾ ਹਮੇਸ਼ਾ ਵਿਰੋਧੀਆਂ ਦੇ ਖਿਲਾਫ ਹੀ ਗੱਲ ਕਰਦਾ ਵੀ ਟਿਕਟ ਨਾ ਦਿੱਤੀ ਜਾਏ। ਅੱਜ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਅ, ਅੱਗੇ ਫਰਿਆਦ ਕੀਤੀ ਹੈ ਕਿ ਜਿਹੜਾ ਮੇਰਾ ਵਿਰੋਧੀ ਹੈ, ਉਹਨੂੰ ਹੀ ਟਿਕਟ ਦਿੱਤੀ ਜਾਏ ਦੋ ਹਜ਼ਾਰ ਸਤਾਈ 'ਚ। ਤੁਸੀਂ ਬੜੀ ਵੱਡੀ ਗੱਲ ਕਹੀ ਹੈ ਜੀ।
ਬਿਲਕੁਲ ਬਿਲਕੁਲ, ਇਹ ਮੇਰੀ ਇਹ ਮੇਰੀ ਜਿਹੜੀ ਆ ਨਾ ਟੀਵੀ ਦੇ ਉੱਤੇ ਆ ਜਿਹੜੀ ਤੁਸੀਂ ਲੈਂਦੇ ਪਏ ਹੋ ਬਾਈਟ, ਇਹ ਪ੍ਰੀਜ਼ਰਵ ਕਰਕੇ ਰੱਖਿਓ। ਮੈਂ ਦਿਲ ਤੋਂ ਇਹ ਗੱਲ ਕਹਿਣਾ ਕਿ ਟਿਕਟ ਇਹਨੂੰ ਹੀ ਮਿਲਣੀ ਚਾਹੀਦੀ ਹੈ ਜਿਹੜਾ ਪੰਜਾਹ ਹਜ਼ਾਰ ਵੋਟ ਦੱਸਦੇ ਨੇ ਨਾ।
ਇਹ ਧੁੱਪੜ ਬਾਰੇ ਵੀ ਤੁਸੀਂ ਇਹ ਗੱਲ ਕਹੀ ਜੀ, ਉਹਨੂੰ ਟਿਕਟ ਮਿਲਣੀ ਚਾਹੀਦੀ ਹੈ।
ਹਾਂ ਬਿਲਕੁਲ, ਮੈਂ ਤੇ ਕਹਿਣਾ ਤੇ ਚੌਦਾਂ ਆਪਣੇ ਬਾਰਾਂ ਦੇ ਇਲੈਕਸ਼ਨ ਦੇ ਵਿੱਚ ਧੁੱਪੜ ਸਾਹਿਬ ਸਾਡੇ ਮੁਕਾਬਲੇ ਦੇ ਸੀ ਤੇ ਚੌਦਾਂ ਹਜ਼ਾਰ ਵੋਟ ਦੇ ਉੱਤੇ ਪਬਲਿਕ ਨੇ ਸ਼ਿਕਸਤ ਦਿੱਤੀ ਉਹਨਾਂ ਨੂੰ। ਤੇ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਨਹੀਂ ਯਾਰ, ਅਜੇ ਵੀ ਥੋੜ੍ਹਾ ਜਿਹਾ ਇਹਨਾਂ ਦੇ ਮਨ 'ਚ ਵਹਿਮ ਨਾ ਰਹਿ ਜੇ, ਇਹਨਾਂ ਦਾ ਅਗਲਾ ਇਲੈਕਸ਼ਨ ਇਹੋ ਹੀ ਲੜਨਾ ਚਾਹੀਦਾ। ਉਹ ਸਤਾਰਾਂ ਦੇ ਵਿੱਚ ਫੇਰ ਆਏ, ਲੋਕਾਂ ਨੇ ਬੱਤੀ ਹਜ਼ਾਰ ਵੋਟ ਤੇ ਹਰਾਇਆ। ਹੁਣ ਬਾਈ ਦੇ ਵਿੱਚ ਇਹ ਆਏ ਨੇ, ਇਹਨਾਂ ਨੂੰ ਵੀ ਬੜਾ ਵੱਡਾ ਵਹਿਮ ਹੈ ਕਿ ਪੰਜਾਹ ਹਜ਼ਾਰ ਸਾਨੂੰ ਵੋਟ ਪਈ ਆ। ਤੇ ਮੈਂ ਅੱਜ ਦੇ ਦਿਨ ਤੁਹਾਡੇ ਸਾਹਮਣੇ ਇਹ ਕਹਿਣਾ ਵੀ ਪ੍ਰਮਾਤਮਾ ਕਰੇ ਇਹਨੂੰ ਹੀ ਟਿਕਟ ਮਿਲੇ ਤੇ ਅਗਲਾ ਇਲੈਕਸ਼ਨ ਵੀ ਇਹਦੇ ਨਾਲ ਹੀ ਲੜੀਏ ਤੇ ਫਿਰ ਸਵਾਦ ਆ ਜਾਊਗਾ, ਲੱਗ ਜਾਏਗਾ ਪਤਾ ਪੰਜਾਹ ਕਿਹਨੂੰ ਪਈ ਤੇ ਬਵੰਜਾ ਕਿਹਨੂੰ ਪਈ ਤੇ ਸਤਵੰਜਾ ਕਿਹਨੂੰ ਪਈ।
ਠੀਕ।